AI artificial intelligence ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ robotics ਦਾ ਹਿੱਸਾ ਹੋਵੇਗੀ ਅਤੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਸਕੂਲ ਪੱਧਰ ਤੇ ਇਸ ਅਹਿਮ ਸਬਜੈਕਟ ਦੀ ਪੜ੍ਹਾਈ ਕਰਿਆ ਕਰਨਗੇ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪੰਜਾਬ ਦੇ cabinet mantri Aman Arora ਵੱਲੋਂ ਸਰਕਾਰੀ ਹਾਈ ਸਕੂਲ ਖੇੜੀ ਸੁਨਾਮ ਵਿਖੇ ਇਸ ਦੂਜੇ ਪੜਾਅ ਦੇ ਅਧੀਨ ਵਿਧਾਨ ਸਭਾ ਹਲਕਾ ਸੁਨਾਮ ਵਿੱਚ ਪੈਂਦੇ ਸਰਕਾਰੀ ਹਾਈ ਸਕੂਲਾਂ ਵਿੱਚ ਵਿਲੱਖਣ ਕਿਸਮ ਦੀ robotics ਲੈਬ ਦੀ ਸ਼ੁਰੂਆਤ ਕੀਤੀ ਗਈ ਹੈ। ਹੁਣ ਸਰਕਾਰੀ ਹਾਈ ਸਕੂਲਾਂ ਵਿੱਚ robotics ਲੈਬ ਸਥਾਪਿਤ ਹੋਣ ਨਾਲ ਸੁਨਾਮ ਹਲਕਾ ਦੇਸ਼ ਦਾ ਅਜਿਹਾ ਮੋਹਰੀ ਹਲਕਾ ਬਣ ਗਿਆ ਹੈ, ਜਿੱਥੇ ਸਾਰੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਤੋਂ ਬਾਅਦ ਸਾਰੇ ਸਰਕਾਰੀ ਹਾਈ ਸਕੂਲ ਵੀ ਇਸ ਅਤਿ ਆਧੁਨਿਕ ਸੁਵਿਧਾ ਦੇ ਨਾਲ ਲੈਸ ਹਨ।
ਅੱਜ ਸੈਕਿੰਡ ਫੇਜ਼ ਹੈ ਜਿਹੜਾ, ਉਹ ਅਸੀਂ ਸੁਨਾਮ ਹਲਕੇ ਦੇ ਸਾਰੇ ਹਾਈ ਸਕੂਲ, 10 ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਰਤੋਕੇ, ਉਹਨਾਂ ਨੂੰ ਅਸੀਂ ਰੋਬੋਟਿਕ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਨੇ। ਇਸ ਤੋਂ ਪਹਿਲਾਂ 18 ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਸੁਨਾਮ ਹਲਕੇ ਦੇ, ਉਹਨਾਂ ਨੂੰ ਇਹ ਲੈਬਸ ਦਿੱਤੀਆਂ ਜਾ ਚੁੱਕੀਆਂ ਨੇ। ਤਕਰੀਬਨ ਸਵਾ ਸਾਲ ਹੋ ਗਿਆ, ਉਹਨਾਂ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ। ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ, ਯਾਨੀ ਕਿ 29 ਸਕੂਲਾਂ ਨੂੰ ਸੁਨਾਮ ਹਲਕੇ ਦਿਆਂ ਨੂੰ ਇਹ ਰੋਬੋਟਿਕ ਲੈਬਸ ਮਿਲ ਚੁੱਕੀਆਂ ਨੇ। ਟ੍ਰੇਨਿੰਗ ਹੈ ਜਿਹੜੀ ਉਹ ਸਪੈਸ਼ਲ ਟੀਚਰ ਰੱਖਿਆ ਗਿਆ ਹਰ ਸਕੂਲ ਦੇ ਵਿੱਚ, ਮਹੀਨੇ ਦੇ ਵਿੱਚ ਦੋ ਵਾਰੀ ਜਾਇਆ ਕਰਨਗੇ। ਔਰ ਸਭ ਤੋਂ ਵੱਡੀ ਖੁਸ਼ੀ ਔਰ ਮਾਣ ਦੀ ਗੱਲ ਇਹ ਹੈ ਕਿ ਇਹ ਕਰਨ ਦੇ ਨਾਲ ਸੁਨਾਮ ਅਸੈਂਬਲੀ ਹਲਕਾ ਇਕੱਲੇ ਪੰਜਾਬ ਦੇ ਵਿੱਚੋਂ ਹੀ ਨਹੀਂ, ਪੂਰੇ ਮੁਲਕ ਦੇ ਵਿੱਚੋਂ ਕੱਲਾ, ਪਹਿਲਾ ਹੀ ਨਹੀਂ, ਕੱਲਮ ਕੱਲਾ ਇੱਕੋ ਇੱਕ ਇਹੋ ਜਿਹਾ ਹਲਕਾ ਬਣ ਚੁੱਕਿਆ ਜਿਹਦੇ ਸਾਰੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਸਾਰੇ ਦੇ ਸਾਰੇ ਉਹ ਰੋਬੋਟਿਕ ਲੈਬਸ ਦੇ ਨਾਲ ਇਕਵਿਪ ਲੈਸ ਹੋ ਚੁੱਕੇ ਹੋਣ। ਧੰਨਵਾਦ ਕਰਦਾ ICICI ਦਾ, ਜਿਨ੍ਹਾਂ ਦੇ CSR ਦੇ ਨਾਲ, ਔਰ ਕਿਊਰਿਸ ਕੰਪਨੀ, ਜਿਨ੍ਹਾਂ ਦੇ ਕਿਤੇ ਨੇ ਸਾਥੀ, ਜਿਹੜੇ ਇਹਨਾਂ ਲੈਬਸ ਨੂੰ ਇਕਵਿਪ ਕਰਦੇ ਨੇ ਔਰ ਬੱਚਿਆਂ ਦੀ ਟ੍ਰੇਨਿੰਗ ਹੈ ਜਿਹੜੀ ਉਹ ਹੋਏਗੀ। ਸੋ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਪੱਧਰ ਦਾ ਕੰਪੀਟੀਸ਼ਨ ਹੋਇਆ ਸੀਗਾ ਰੋਬੋਟਿਕ ਲੈਬ, ਰੋਬੋਟਿਕ ਜਿਹੜੀਆਂ ਇਹ ਇਕਵਿਪਮੈਂਟ ਬਣਾਉਣ ਦਾ, ਹਾਂ, ਉਹਦੇ ਵਿੱਚ ਸੁਨਾਮ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਬੱਚਿਆਂ ਦਾ, ਮੁੰਡਿਆਂ ਦੇ ਸਰਕਾਰੀ ਸਕੂਲ ਦਾ ਇੱਕ ਬੱਚਾ ਬਲਾਕ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ, ਸੁਨਾਮ ਬਲਾਕ 'ਚੋਂ, ਡਿਸਟ੍ਰਿਕਟ ਦੇ ਵਿੱਚ ਪਹਿਲੇ ਨੰਬਰ 'ਤੇ ਆਇਆ ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਆਇਆ। ਸੋ ਮੈਂ ਸਮਝਦਾ ਕਿ ਬਹੁਤ ਮਾਣ ਵਾਲੀ ਗੱਲ ਹੈ। ਔਰ ਇਹਨਾਂ ਲੈਬਾਂ ਦੇ ਐਸਟੈਬਲਿਸ਼ਮੈਂਟ ਦੇ ਨਾਲ ਅਸੀਂ ਚਾਹੇ ਚੰਡੀਗੜ੍ਹ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਜਿੰਨੀਆਂ ਮਰਜ਼ੀ ਸਾਰੀਆਂ ਸਟੇਟਸ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਸੁਨਾਮ ਹਲਕਾ ਜਿਹੜਾ ਉਹ ਲੀਡ ਲੈ ਕੇ ਪਹਿਲੇ ਨੰਬਰ ਤੇ ਆ ਚੁੱਕਿਆ। ਸੋ ਬਹੁਤ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸਾਰੇ ਤੁਸੀਂ ਦੇਖੇ ਜਿਹੜੇ ਇਕਵਿਪਮੈਂਟ ਵੀ ਪ੍ਰੋਵਾਈਡ ਕਰ ਰਹੇ ਨੇ ਆ, ਜਿਹੜੇ ਬੱਚਿਆਂ ਨੇ ਉਹ ਤਿਆਰ ਕੀਤਾ, ਕੰਪਿਊਟਰ ਦਾ, ਲੈਪਟਾਪ ਦਾ ਕਵਰ ਹੈ ਜਿਹੜਾ, ਉਹ ਵੀ ਬੱਚਿਆਂ ਨੇ ਇੱਥੇ ਹੀ ਤਿਆਰ ਕਰ ਦਿੱਤਾ। ਸੋ ਇਹ ਸਾਰਾ AI enabled ਹੈ ਔਰ ਟੌਪ ਕਲਾਸ ਇਕਵਿਪਮੈਂਟ ਹੈ ਜਿਹੜਾ ਉਹ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਗਿਆ।
ਸੁਨਾਮ में करीब 29 लैब्स, पिछले साल हमने 18 लैब्स में लगाया था। सारे सीनियर सेकेंडरी स्कूल्स में हमने लैब सेटअप की थी। इस बार 11 लैब्स और सेटअप किए 11 स्कूल्स में, तो अभी सारे सीनियर सेकेंडरी, सारे हाई स्कूल्स कवर हो गए हैं। सो 29 ये अपने आप में एक यूनिक इनिशिएटिव है। किसी कॉन्स्टिट्यूएंसी में 29 स्कूल्स में, सारे सारे हायर सेकेंडरी हाई स्कूल्स में ये robotics lab आई है। और जैसा हमको पता है कि टेक्नोलॉजी अब आगे बहुत इंपॉर्टेंट होने वाली, किसी भी करियर, किसी भी जॉब के प्रॉस्पेक्ट में टेक्नोलॉजी का रोल बहुत इंपॉर्टेंट होगा। तो ये एक यूनिक इनिशिएटिव है जहाँ पर बच्चे जो हैं आने वाली एक तरह से फ्यूचर रेडी हो जाएंगे। वो जो बेसिक स्किल्स जो रिक्वायर्ड है, जैसे प्रॉब्लम सॉल्विंग, क्रिटिकल थिंकिंग, तो ये सारी स्किल्स पे ट्रेनिंग होगी। यहाँ पर हमारा ट्रेनर्स डिप्लॉयड हैं जो कंटिन्यूस ट्रेनिंग ले रहे हैं सारे स्कूल्स में और regular classes with a graded curriculum। तो पूरे साल यहाँ ट्रेनिंग चलेगी, एक स्ट्रक्चर्ड करिकुलम के साथ चलेगी। वो कई तरह के प्रोजेक्ट बनाएंगे, AI, robotics, IoT, coding, ये सारी स्किल्स जो है यहाँ पर सिखाई जाएगी। जो इंडस्ट्री 4.0 का जो कंसेप्ट है, तो उस पर पूरी एक ट्रेनिंग दी जाएगी। हाँ, artificial intelligence का एक जो बेसिक फाउंडेशन है वो उनको एक बहुत अर्ली एज से मिलेगा, तो जो कि अभी बहुत प्रिवलेंट चीज़ नहीं है, लेकिन वो आने वाले टाइम की ज़रूरत है। जैसे हम AI को अगर हम समझे तो AI is going to be like electricity। हर एक चीज़ जो हम यूज़ करते हैं उसमें AI होगा। ऑलरेडी हमने वो प्रोसेस देख लिया है, स्टार्ट हो गया है। तो AI की अंडरस्टैंडिंग जो है वो बहुत ज़रूरी है और इंडिया की जो डाइवर्स प्रॉब्लम्स है उसको अंडरस्टैंड करने के लिए, लोकल प्रॉब्लम सॉल्विंग के लिए बहुत ज़रूरी है कि AI school level पे सिखाया जाए। तो वो एक पूरा एक इन डेप्थ अंडरस्टैंडिंग, एक फाउंडेशनल अंडरस्टैंडिंग AI की दी जाएगी।
ਪੂਰੇ ਇੰਡੀਆ 'ਚ ਪਹਿਲਾ ਕੰਸਟੀਚੁਐਂਸੀ ਹੋਏਗੀ ਜਿਹਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਹੈ ਸੈਕੰਡਰੀ ਤੇ ਹਾਈ, ਜਿਨ੍ਹਾਂ 'ਚ robotics ਲੈਬ ਚੱਲ ਰਹੀ ਹੈ, ਤੇ ਇਹਦਾ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਕਿਉਂਕਿ ਐਡਵਾਂਸ ਟੈਕਨੋਲੋਜੀ ਹੈ, AI ਤੇ ਸਾਰੀ ਆਧਾਰਿਤ ਹੈ, artificial intelligence ਤੇ। ਤੇ ਆਪਣੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਮਿਲੇਗਾ।
ਦੇ ਵਿੱਚ robotics ਲੈਬ ਖੁੱਲ੍ਹੀ ਹੈ, ਸਾਨੂੰ ਬਹੁਤ ਖੁਸ਼ੀ ਫੀਲ ਹੁੰਦੀ ਹੈ। ਸਾਡੇ ਵਿੱਚ ਬਹੁਤ ਉਤਸ਼ਾਹ ਪੈਦਾ ਹੁੰਦਾ ਹੈ ਜਦ ਅਸੀਂ ਆਪਣੇ ਆਪ ਅਸੀਂ ਆਪਣੇ ਪ੍ਰੋਜੈਕਟ ਕਰਦੇ ਹਾਂ। ਸਾਡੇ ਅੰਦਰ ਬਹੁਤ ਸਿੱਖਣ ਦੀ ਸ਼ਮਤਾ ਪੈਦਾ ਹੁੰਦੀ ਹੈ। ਅਸੀਂ ਬਹੁਤ ਕੁਝ ਸਿੱਖਿਆ ਵੀ ਹੈ ਅਤੇ ਅਸੀਂ ਅਮਨ ਅਰੋੜਾ ਜੀ ਦਾ ਥੈਂਕਫੁਲ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਇਹ ਲੈਬ ਪ੍ਰੋਵਾਈਡ।
ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਅਮਨ ਅਰੋੜਾ ਸਰ ਦਾ ਬਹੁਤ ਧੰਨਵਾਦ ਕਰਦਾ, CM Bhagwant Mann sir ਦਾ ਬਹੁਤ ਥੈਂਕਫੁਲ ਹਾਂ ਮੈਂ, ਕਿਉਂਕਿ ਸਾਨੂੰ robotics ਲੈਬ ਖੁੱਲ੍ਹੀ ਹੈ, ਸਾਨੂੰ ਇਸ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਅਸੀਂ ਰੋਬੋਟਿਕਸ ਬਾਰੇ ਸਿੱਖਦੇ ਹਾਂ। ਸਾਨੂੰ ਕਦੇ ਵੀ ਰੋਬੋਟਿਕਸ ਬਾਰੇ ਪਤਾ ਨਹੀਂ ਸੀ ਵੀ ਸੈਂਸਰ ਕਿਵੇਂ ਕੰਮ ਕਰਦੇ ਆ, ਕੀ ਕੰਮ ਕਰਦੇ ਆ। ਸਾਨੂੰ ਸਰ ਆਏ, ਉਹਨਾਂ ਨੇ ਦੱਸਿਆ ਅਤੇ ਸਾਨੂੰ ਬਹੁਤ ਖੁਸ਼ੀ ਹੋਈ। ਸਾਨੂੰ ਸਿੱਖਣ ਦਾ ਬਹੁਤ ਉਤਸ਼ਾਹ ਪੈਦਾ ਹੋਇਆ।